ਵਾਰਿਸੇ ਪੰਜਾਬ ਅੰਮ੍ਰਿਤਪਾਲ ਸਿੰਘ ਦੇ ਸਾਥੀ ਕੁਲਵੰਤ ਸਿੰਘ ਨੂੰ ਅਜਨਾਲਾ ਪੁਲਿਸ ਵੱਲੋਂ ਕੀਤਾ ਗਿਆ ਕੋਰਟ ਵਿੱਚ ਪੇਸ਼, ਭੇਜਿਆ ਚਾਰ ਦਿਨਾਂ ਦੇ ਰਿਮਾਂਡ ਤੇ, ਵੱਡੇ ਖੁਲਾਸੇ ਹੋਣ ਦੀ ਹੈ ਉਮੀਦ। ਕੁਲਵੰਤ ਸਿੰਘ ਵਾਸੀ ਮੁਕਤਸਰ ਨੂੰ ਅਜਨਾਲਾ ਪੁਲਿਸ ਦੇ ਵੱਲੋਂ ਗ੍ਰਿਫਤਾਰ ਕਰਕੇ ਉਨੱਤੀ ਨੰਬਰ ਐਫ ਆਈ ਆਰ ਦੇ ਵਿੱਚ ਸ਼ਾਮਿਲ ਕੀਤਾ ਗਿਆ ਅਤੇ ਕੋਰਟ ਦੇ ਵਿੱਚ ਪੇਸ਼ ਕਰਨ ਤੋਂ ਬਾਅਦ ਚਾਰ ਦਿਨਾਂ ਦੀ ਰਿਮਾਂਡ ਤੇ ਭੇਜਿਆ ਗਿਆ ਹੈ। ਦੱਸਿਆ ਜਾ ਰਿਹਾ ਹੈ ਕਿ ਇਸ ਤੋਂ ਬਾਅਦ ਵੱਡੇ ਖੁਲਾਸੇ ਹੋਣ ਦੀ ਉਮੀਦ ਵੀ ਹੈ। ਇਸ ਦੇ ਬਾਰੇ ਜਾਣਕਾਰੀ ਦਿੰਦਿਆਂ ਡੀਐਸਪੀ ਅਜਨਾਲਾ ਰਿਪੁਤਪਨ ਸੰਧੂ ਨੇ ਦੱਸਿਆ ਕਿ ਕੁਲਵੰਤ ਸਿੰਘ ਵਾਸੀ ਮੁਕਤਸਰ, ਜੋ ਕਿ ਬੀਤੇ ਲੰਬੇ ਸਮੇਂ ਤੋਂ ਐਫ ਆਈ ਆਰ ਉਨਤਾਲੀ ਦੇ ਵਿੱਚ ਲੋੜੀਂਦਾ ਸੀ, ਉਸ ਨੂੰ ਅਜਨਾਲਾ ਪੁਲਿਸ ਦੇ ਵੱਲੋਂ ਗ੍ਰਿਫਤਾਰ ਕਰਕੇ ਕੋਰਟ ਵਿੱਚ ਲਿਜਾਇਆ ਗਿਆ ਸੀ, ਜਿਸ ਦੇ ਚੱਲਦਿਆਂ ਮਾਨਯੋਗ ਅਦਾਲਤ ਦੇ ਵੱਲੋਂ ਕੁਲਵੰਤ ਸਿੰਘ ਨੂੰ ਚਾਰ ਦਿਨ ਦੀ ਰਿਮਾਂਡ ਤੇ ਭੇਜਿਆ ਗਿਆ ਹੈ, ਜਿੱਥੇ ਕਿ ਵੱਡੇ ਖੁਲਾਸੇ ਹੋਣ ਦੀ ਉਮੀਦ ਹੈ ਅਤੇ ਇਹ ਦੋਸ਼ੀ ਬੀਤੇ ਲੰਬੇ ਸਮੇਂ ਤੋਂ ਹੀ ਲੋੜੀਂਦਾ ਸੀ।
ਤਰ੍ਹਾਂ ਫੜਿਆ ਗਿਆ, ਕਿਹੜੇ ਕੇਸ ਫੜਿਆ ਗਿਆ?
ਕੁਲਵੰਤ ਸਿੰਘ ਨਾਂ ਦਾ ਵਿਅਕਤੀ ਆ, ਮੁਕਤਸਰ ਜ਼ਿਲ੍ਹੇ ਨਾਲ ਸੰਬੰਧਿਤ, ਆਸਾ ਬੁੱਟਰ ਪਿੰਡ ਦਾ, ਤੇ ਉਨਤਾਲੀ ਨੰਬਰ ਐਫ ਆਈ ਆਰ ਆ ਅਜਨਾਲੇ ਥਾਣੇ ਵਿੱਚ ਰਜਿਸਟਰ, ਉਹਦੇ ਵਿੱਚ ਫੜਿਆ ਗਿਆ ਜੀ।
ਇਹਨੂੰ ਕਿਸ ਤਰ੍ਹਾਂ ਫੜਿਆ ਗਿਆ, ਕੀ ਸੀਗਾ ਇਹਦਾ ਰੋਲ, ਕੀ ਸੀ ਇਹਦਾ?
ਰੋਲ ਇਹਦੇ ਵਿੱਚ ਕ- ਉਨਤਾਲੀ ਨੰਬਰ ਮੁਕੱਦਮੇ ਦੇ ਵਿੱਚ ਨੋਮੀਨੇਟਡ ਅਕਿਊਜ਼ਡ ਹੈ ਇੱਕ, ਜਿਹਦੀ ਪੁਲਿਸ ਭਾਲ ਕਰ ਰਹੀ ਸੀ, ਜਿਹਨੂੰ ਕੱਲ ਗ੍ਰਿਫਤਾਰ ਕਰ ਲਿਆ ਗਿਆ।
ਹੁਣ ਕੀ ਕੀਤਾ ਜਾ ਰਿਹਾ ਉਹਦਾ ਜੀ?
ਹੁਣ ਇਹਨੂੰ ਜੀ ਕੋਰਟ ਵਿੱਚ ਪੇਸ਼ ਕਰਕੇ ਅਗਲੀ ਇਨਵੈਸਟੀਗੇਸ਼ਨ ਸਾਰੀ ਕੀਤੀ ਜਾਊਗੀ ਰਿਮਾਂਡ ਲੈ ਕੇ।
ਹੁਣ ਤੱਕ ਨਹੀਂ ਜਦੋਂ ਤੁਹਾਡੇ ਹਿਰਾਸਤ ਚ ਆਇਆ, ਕੋਈ ਕੋਈ ਬਰਾਮਦਗੀ ਵੀ ਹੋਈ ਉਹਦੇ ਕੋਲ?
ਨਹੀਂ, ਹਾਲੇ ਜੇ ਪੁੱਛਗਿੱਛ ਕਰ ਰਹੇ ਹਾਂ ਜੀ, ਜੋ ਆਊਗਾ ਸਾਹਮਣੇ ਫਿਰ ਤੁਹਾਨੂੰ ਦੱਸਾਂਗੇ ਕੋਰਟ ਤੋਂ ਰਿਮਾਂਡ ਲੈ ਕੇ।
ਇਹ ਕਿਹਦਾ ਸਾਥੀ ਸੀ ਇਹ?
ਹਾਂਜੀ?
ਕਿਹਦਾ ਸਾਥੀ ਸੀ ਇਹ?
ਇਹ ਉਨਤਾਲੀ ਨੰਬਰ ਕ- ਮੁਕੱਦਮੇ ਦੇ ਵਿੱਚ ਜਿਹੜਾ ਕੇਸ ਹੈ, ਜਿਹਦੇ ਵਿੱਚ ਥਾਣੇ ਅਜਨਾਲੇ ਉੱਤੇ ਹਮਲਾ ਹੋਇਆ, ਅੰਮ੍ਰਿਤਪਾਲ ਵਾਲਾ ਕੇਸ, ਉਹਦੇ ਵਿੱਚ ਇਨਵੋਲਵਡ ਹੈ।
ਵਾਰਿਸੇ ਪੰਜਾਬ ਅੰਮ੍ਰਿਤਪਾਲ ਸਿੰਘ ਦੇ ਸਾਥੀ ਕੁਲਵੰਤ ਸਿੰਘ ਨੂੰ ਅਜਨਾਲਾ ਪੁਲਿਸ ਵੱਲੋਂ ਕੀਤਾ ਗਿਆ ਕੋਰਟ ਵਿੱਚ ਪੇਸ਼, ਭੇਜਿਆ ਚਾਰ ਦਿਨਾਂ ਦੇ ਰਿਮਾਂਡ ਤੇ, ਵੱਡੇ ਖੁਲਾਸੇ ਹੋਣ ਦੀ ਹੈ ਉਮੀਦ। ਕੁਲਵੰਤ ਸਿੰਘ ਵਾਸੀ ਮੁਕਤਸਰ ਨੂੰ ਅਜਨਾਲਾ ਪੁਲਿਸ ਦੇ ਵੱਲੋਂ ਗ੍ਰਿਫਤਾਰ ਕਰਕੇ ਉਨੱਤੀ ਨੰਬਰ ਐਫ ਆਈ ਆਰ ਦੇ ਵਿੱਚ ਸ਼ਾਮਿਲ ਕੀਤਾ ਗਿਆ ਅਤੇ ਕੋਰਟ ਦੇ ਵਿੱਚ ਪੇਸ਼ ਕਰਨ ਤੋਂ ਬਾਅਦ ਚਾਰ ਦਿਨਾਂ ਦੀ ਰਿਮਾਂਡ ਤੇ ਭੇਜਿਆ ਗਿਆ ਹੈ। ਦੱਸਿਆ ਜਾ ਰਿਹਾ ਹੈ ਕਿ ਇਸ ਤੋਂ ਬਾਅਦ ਵੱਡੇ ਖੁਲਾਸੇ ਹੋਣ ਦੀ ਉਮੀਦ ਵੀ ਹੈ। ਇਸ ਦੇ ਬਾਰੇ ਜਾਣਕਾਰੀ ਦਿੰਦਿਆਂ ਡੀਐਸਪੀ ਅਜਨਾਲਾ ਰਿਪੁਤਪਨ ਸੰਧੂ ਨੇ ਦੱਸਿਆ ਕਿ ਕੁਲਵੰਤ ਸਿੰਘ ਵਾਸੀ ਮੁਕਤਸਰ, ਜੋ ਕਿ ਬੀਤੇ ਲੰਬੇ ਸਮੇਂ ਤੋਂ ਐਫ ਆਈ ਆਰ ਉਨਤਾਲੀ ਦੇ ਵਿੱਚ ਲੋੜੀਂਦਾ ਸੀ, ਉਸ ਨੂੰ ਅਜਨਾਲਾ ਪੁਲਿਸ ਦੇ ਵੱਲੋਂ ਗ੍ਰਿਫਤਾਰ ਕਰਕੇ ਕੋਰਟ ਵਿੱਚ ਲਿਜਾਇਆ ਗਿਆ ਸੀ, ਜਿਸ ਦੇ ਚੱਲਦਿਆਂ ਮਾਨਯੋਗ ਅਦਾਲਤ ਦੇ ਵੱਲੋਂ ਕੁਲਵੰਤ ਸਿੰਘ ਨੂੰ ਚਾਰ ਦਿਨ ਦੀ ਰਿਮਾਂਡ ਤੇ ਭੇਜਿਆ ਗਿਆ ਹੈ, ਜਿੱਥੇ ਕਿ ਵੱਡੇ ਖੁਲਾਸੇ ਹੋਣ ਦੀ ਉਮੀਦ ਹੈ ਅਤੇ ਇਹ ਦੋਸ਼ੀ ਬੀਤੇ ਲੰਬੇ ਸਮੇਂ ਤੋਂ ਹੀ ਲੋੜੀਂਦਾ ਸੀ।
ਤਰ੍ਹਾਂ ਫੜਿਆ ਗਿਆ, ਕਿਹੜੇ ਕੇਸ ਫੜਿਆ ਗਿਆ?
ਕੁਲਵੰਤ ਸਿੰਘ ਨਾਂ ਦਾ ਵਿਅਕਤੀ ਆ, ਮੁਕਤਸਰ ਜ਼ਿਲ੍ਹੇ ਨਾਲ ਸੰਬੰਧਿਤ, ਆਸਾ ਬੁੱਟਰ ਪਿੰਡ ਦਾ, ਤੇ ਉਨਤਾਲੀ ਨੰਬਰ ਐਫ ਆਈ ਆਰ ਆ ਅਜਨਾਲੇ ਥਾਣੇ ਵਿੱਚ ਰਜਿਸਟਰ, ਉਹਦੇ ਵਿੱਚ ਫੜਿਆ ਗਿਆ ਜੀ।
ਇਹਨੂੰ ਕਿਸ ਤਰ੍ਹਾਂ ਫੜਿਆ ਗਿਆ, ਕੀ ਸੀਗਾ ਇਹਦਾ ਰੋਲ, ਕੀ ਸੀ ਇਹਦਾ?
ਰੋਲ ਇਹਦੇ ਵਿੱਚ ਕ- ਉਨਤਾਲੀ ਨੰਬਰ ਮੁਕੱਦਮੇ ਦੇ ਵਿੱਚ ਨੋਮੀਨੇਟਡ ਅਕਿਊਜ਼ਡ ਹੈ ਇੱਕ, ਜਿਹਦੀ ਪੁਲਿਸ ਭਾਲ ਕਰ ਰਹੀ ਸੀ, ਜਿਹਨੂੰ ਕੱਲ ਗ੍ਰਿਫਤਾਰ ਕਰ ਲਿਆ ਗਿਆ।
ਹੁਣ ਕੀ ਕੀਤਾ ਜਾ ਰਿਹਾ ਉਹਦਾ ਜੀ?
ਹੁਣ ਇਹਨੂੰ ਜੀ ਕੋਰਟ ਵਿੱਚ ਪੇਸ਼ ਕਰਕੇ ਅਗਲੀ ਇਨਵੈਸਟੀਗੇਸ਼ਨ ਸਾਰੀ ਕੀਤੀ ਜਾਊਗੀ ਰਿਮਾਂਡ ਲੈ ਕੇ।
ਹੁਣ ਤੱਕ ਨਹੀਂ ਜਦੋਂ ਤੁਹਾਡੇ ਹਿਰਾਸਤ ਚ ਆਇਆ, ਕੋਈ ਕੋਈ ਬਰਾਮਦਗੀ ਵੀ ਹੋਈ ਉਹਦੇ ਕੋਲ?
ਨਹੀਂ, ਹਾਲੇ ਜੇ ਪੁੱਛਗਿੱਛ ਕਰ ਰਹੇ ਹਾਂ ਜੀ, ਜੋ ਆਊਗਾ ਸਾਹਮਣੇ ਫਿਰ ਤੁਹਾਨੂੰ ਦੱਸਾਂਗੇ ਕੋਰਟ ਤੋਂ ਰਿਮਾਂਡ ਲੈ ਕੇ।
ਇਹ ਕਿਹਦਾ ਸਾਥੀ ਸੀ ਇਹ?
ਹਾਂਜੀ।
ਕਿਹਦਾ ਸਾਥੀ ਸੀ ਇਹ?
ਇਹ ਉਨਤਾਲੀ ਨੰਬਰ ਕ- ਮੁਕੱਦਮੇ ਦੇ ਵਿੱਚ ਜਿਹੜਾ ਕੇਸ ਆ, ਜਿਹਦੇ ਵਿੱਚ ਥਾਣੇ ਅਜਨਾਲੇ ਉੱਤੇ ਹਮਲਾ ਹੋਇਆ, ਅੰਮ੍ਰਿਤਪਾਲ ਵਾਲਾ ਕੇਸ, ਉਹਦੇ ਵਿੱਚ ਇਨਵੋਲਵ।